ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤ ਸੰਗਤ ਜੀਓ, ਆਓ ਆਪ ਜੀ ਦੇ ਨਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੀ ਇੱਕ ਅਜਿਹੀ ਘਟਨਾ ਸਾਂਝੀ ਕਰੀਏ। ਇਸ ਤੋਂ ਪਹਿਲਾਂ ਸਾਡਾ YouTube channel Guru 13 TV subscribe ਕਰੋ, ਚੰਗਾ ਲੱਗੇ ਲਾਈਕ ਕਰੋ, ਕਮੈਂਟ ਕਰੋ, ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਬਿਰਧ ਅਵਸਥਾ ਦੇ ਵਿੱਚ ਜਿਤਨੀ ਵੱਡੀ ਉਹਨਾਂ ਨੇ ਘਾਲ ਘਾਲੀ, ਜਿਤਨੀ ਵੱਡੀ ਉਹਨਾਂ ਨੇ ਸੇਵਾ ਕੀਤੀ, ਗੁਰੂ ਸਵਾਰਿਓ, ਉਸ ਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਔਰ ਗੁਰੂ ਅਮਰਦਾਸ ਜੀ ਜਿਸ ਵੇਲੇ ਗੁਰਤਾ ਗੱਦੀ ਤੇ ਬੈਠੇ, ਉਹਨਾਂ ਦੇ ਬੈਠਣ ਸਾਰ ਹੀ ਗੁਰੂ ਅੰਗਦ ਦੇਵ ਜੀ ਦੇ ਜਿਹੜੇ ਸੁਪੁੱਤਰ ਹੋਏ ਨੇ ਦਾਤੂ ਤੇ ਦਾਸੂ, ਪਿਆਰੋ, ਇਹਨਾਂ ਦੇ ਮਨ ਦੇ ਵਿੱਚ ਹੰਕਾਰ ਸੀ। ਇਹਨਾਂ ਦੇ ਮਨ ਦੇ ਵਿੱਚ ਇਹ ਸੀ ਕਿ ਗੁਰਤਾ ਗੱਦੀ ਸਾਡੀ ਹੈ ਤੇ ਸਾਡੇ ਪਿਤਾ ਜੀ ਨੇ ਕਿਸੇ ਹੋਰ ਨੂੰ ਦੇ ਦਿੱਤੀ ਹੈ। ਸੱਚੇ ਪਾਤਸ਼ਾਹ ਦੀ ਦਸਤਾਰ ਦਾਤੂ ਨੇ ਆਪਣੇ ਆਪ ਆਪਣੇ ਸਿਰ ਤੇ ਟਿਕਾ ਲਈ ਤੇ ਆਪਣੀ ਗੱਦੀ ਬਣਾ ਕੇ ਗੱਦੀ ਦੇ ਉੱਤੇ ਬੈਠਣਾ ਸ਼ੁਰੂ ਕਰ ਦਿੱਤਾ। ਪਰ ਸਿੱਖ ਸੰਗਤਾਂ ਤਾਂ ਮਹਾਰਾਜ ਵੱਲ ਹੀ ਖਿੱਚੀਆਂ ਜਾ ਰਹੀਆਂ ਸਨ, ਕਿਉਂਕਿ ਏਕ ਜੋਤ ਦੋਏ ਮੂਰਤੀ। ਪਿਆਰਿਓ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਵੇਂ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਉਹਨਾਂ ਤੱਕ ਇਹ ਜੋਤ ਜਿਹੜੀ ਹੈ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪਹਿਲਾਂ ਟਿਕਾਈ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਅੰਦਰ, ਤੇ ਫੇਰ ਆਪ ਜੋਤੀ ਜੋਤ ਸਮਾਏ ਔਰ ਗੁਰੂ ਅੰਗਦ ਦੇਵ ਜੀ ਗੁਰੂ ਅਮਰਦਾਸ ਜੀ ਦੇ ਵਿੱਚ ਜੋਤ ਟਿਕਾ ਕੇ ਤੇ ਪਿਆਰਿਓ, ਪਰਕਰਮਾ ਕਰਕੇ ਮੱਥਾ ਟੇਕ ਕੇ ਜਿਹੜੀ ਜੋਤ ਗੁਰੂ ਨਾਨਕ ਦੇਵ ਦੀ ਜਾਗਤ ਸੀ, ਉਹ ਗੁਰੂ ਅਮਰਦਾਸ ਦੇ ਹਿਰਦੇ ਵਿੱਚ ਚਲੀ ਗਈ। ਇਸ ਕਰਕੇ ਉਹਨਾਂ ਦਾ ਜਿਹੜਾ ਔਰਾ ਸੀ ਉਹ ਖੁੱਲ੍ਹਾ ਹੋ ਗਿਆ, ਵੱਡਾ ਹੋ ਗਿਆ, ਸੰਗਤਾਂ ਉਹਨਾਂ ਵੱਲੇ ਖਿੱਚੀਆਂ ਜਾਣ ਲੱਗੀਆਂ ਔਰ ਦਾਤੂ ਆਪਣੇ ਚਾਰ ਚਾਟੜਿਆਂ ਦੇ ਨਾਲ ਬੈਠਾ ਰਹਿੰਦਾ। ਲੋਕ ਆਣ ਕੇ ਟਿੱਚਰਾਂ ਵੀ ਕਰਦੇ, ਮਖੌਲ ਵੀ ਕਰਦੇ, ਟਾਂਚ ਵੀ ਮਾਰਦੇ, ਤੁਸੀਂ ਗੁਰੂ ਪੁੱਤਰ ਹੋ ਕੇ ਖਾਲੀ ਬੈਠੇ ਹੋ, ਕੋਈ ਤੁਹਾਡੇ ਕੋਲ ਆਉਂਦਾ ਨਹੀਂ, ਕੋਈ ਤੁਹਾਡੀ ਬਾਤ ਪੁੱਛਦਾ ਨਹੀਂ, ਨਾ ਝੁਕੇ ਮੱਥੇ, ਨਾ ਕੋਈ ਕਰੇ ਭੇਟਾ। ਤੇ ਉਧਰ ਦੇਸਾਂ ਦੇਸੰਤਰਾਂ ਤੋਂ ਰਾਜੇ ਮਹਾਰਾਜੇ, ਇਤਨੀਆਂ ਕੁ ਸੰਗਤਾਂ ਭੇਟਾਵਾਂ ਲੈ ਕੇ ਅਰਪਣ ਕਰਕੇ ਸੀਸ ਝੁਕਾਉਂਦੀਆਂ ਨੇ, ਚਰਨ ਪੂਜੇ ਜਾਂਦੇ ਨੇ, ਜਸ ਗਾਇਆ ਜਾਂਦਾ ਹੈ। ਐਸੀਆਂ ਚੋਟਾਂ ਮਾਰਨ ਵਾਲੇ ਸਾਥੀ ਜਿਹੜੇ ਰੋਜ਼ਾਨਾ ਹੀ ਉਹਨੂੰ ਚੋਟਾਂ ਮਾਰਦੇ ਨੇ। ਇੱਕ ਦਿਨ ਦਾਤੂ ਜੀ ਨੂੰ ਇਤਨਾ ਕੁ ਗੁੱਸਾ ਆ ਗਿਆ, ਇਤਨਾ ਕੁ ਗੁੱਸਾ ਆ ਗਿਆ ਪਿਆਰਿਓ, ਕਿ ਉਹ ਮਹਾਰਾਜ ਦੇ ਦਰਬਾਰ ਦੇ ਵਿੱਚ ਆ ਗਿਆ। ਸੱਜੇ ਦਰਬਾਰ ਦੇ ਵਿੱਚ ਆ ਕੇ ਵੇਖਿਆ ਕਿ ਸੰਗਤਾਂ ਨਮਸਕਾਰ ਕਰ ਰਹੀਆਂ ਨੇ, ਲੋਕ ਚੜ੍ਹਾਵੇ ਚੜ੍ਹਾ ਰਹੇ ਨੇ, ਜ਼ਿਆਦੀ ਨਿਗਾਹ ਤਾਂ ਉਸਦੀ ਚੜ੍ਹਾਵਿਆਂ ਵੱਲੇ ਸੀ ਕਿ ਇਹ ਮਾਇਆ ਸਾਡੀ ਸੀ, ਇਹ ਗੁਰੂ ਅਮਰਦਾਸ ਜੀ ਸੰਭਾਲ ਕੇ ਬੈਠੇ ਨੇ। ਸੋ ਪਿਆਰਿਓ, ਇਤਨਾ ਗੁੱਸੇ ਹਿਰਦੇ ਦੇ ਵਿੱਚ ਆ ਕੇ ਕੀ ਦੇਖਦੇ ਨੇ, ਰਬਾਬੀ ਰਬਾਬ ਵਜਾ ਰਹੇ ਨੇ, ਮਨੋਹਰ ਕੀਰਤਨ ਹੋ ਰਿਹਾ ਹੈ, ਮਨੋਹਰ ਧੁਨਾਂ, ਸ਼ਬਦ ਦੀ ਸੁਗੰਧੀ, ਸਵਰਗ ਕੀ ਰੀਸ ਕਰਨ ਇਸ ਦਰਬਾਰ ਦੀ। ਇਹ ਸਭ ਦਾਤੂ ਜੀ ਤੋਂ ਸਹਾਰਿਆ ਨਾ ਗਿਆ। ਉਸ ਨੇ ਖਿੱਚ ਕੇ ਗੁਰੂ ਸਾਹਿਬ ਦੇ ਲੱਤ ਮਾਰੀ, ਪਰ ਮਹਾਰਾਜ ਇੱਕਦਮ ਅਡੋਲ, ਉਸਤਤ ਨਿੰਦਾ, ਮਾਨ ਸਨਮਾਨ ਤੋਂ ਪਰੇ, ਜੇ ਦੁੱਖ ਦੇਹ ਤਾਂ ਤੁਝੇ ਅਰਾਧੀ, ਸੁਖ ਵੀ ਤੁਝੇ ਧਿਆਈ। ਪਿਆਰਿਓ, ਜੇ ਉਹਨਾਂ ਇੱਕਦਮ ਦਾਤੂ ਜੀ ਦਾ ਪੈਰ ਫੜ ਲਿਆ ਤੇ ਪੈਰ ਫੜ ਕੇ ਪਿਆਰ ਦੇ ਨਾਲ ਮਿਲਣ ਲੱਗੇ, ਮਿਹਰਾਂ ਦੇ ਘਰ ਵਿੱਚ ਆ ਕੇ ਬੋਲੇ, ਇੱਕ ਤਾਂ ਮੈਂ ਸੇਵਾ ਕਰਦਾ ਰਿਹਾ ਤੇ ਦੂਜਾ ਹੁਣ ਬਿਰਧ ਵੀ ਹੋ ਚੁੱਕਾ ਹੈ, ਸਰੀਰ ਬਿਰਧ ਹੋ ਗਿਆ ਹੈ, ਹੱਡ ਜਿਹੜੇ ਨੇ ਉਹ ਥੋੜ੍ਹੇ ਕਰੜੇ ਹੋ ਗਏ ਨੇ, ਪਰ ਤੁਹਾਡੇ ਪੈਰ ਬਹੁਤ ਨਾਜ਼ੁਕ ਤੇ ਕੋਮਲ ਨੇ ਦਾਤੂ ਜੀ, ਤੁਹਾਨੂੰ ਕੋਈ ਤਕਲੀਫ ਤਾਂ ਨਹੀਂ ਹੋਈ? ਮੇਰਾ ਅਣਜਾਣ ਦਾ ਗੁਨਾਹ ਮਾਫ ਕਰਿਓ। ਤੁਸੀਂ ਸਤਿਗੁਰੂ ਦੇ ਵਡਭਾਗੇ ਪੁੱਤਰ ਹੋ, ਤੁਹਾਨੂੰ ਆਇਆਂ ਨੂੰ ਦੇਖ ਕੇ ਮੈਂ ਖੜ੍ਹਾ ਨਹੀਂ ਹੋਇਆ, ਤੁਹਾਡੇ ਸਤਿਕਾਰ ਲਈ ਕੋਈ ਯਤਨ ਨਹੀਂ ਕੀਤਾ। ਚੰਗਾ ਕੀਤਾ ਤੁਸਾਂ ਨੇ ਜੋ ਮੇਰੇ ਮਨ ਦੇ ਅੰਦਰਲੇ ਹੰਕਾਰ ਨੂੰ ਤਾੜਨਾ ਕਰਕੇ ਮੇਰੇ ਲੱਤ ਮਾਰੀ। ਤੁਸਾਂ ਮੈਨੂੰ ਆਪਣਾ ਦਾਸ ਜਾਣ ਕੇ ਮੇਰਾ ਹੰਕਾਰ ਖਤਮ ਕਰ ਦਿੱਤਾ, ਪਰ ਮੇਰੇ ਹੱਡ ਸੱਚਮੁੱਚ ਕਰੜੇ ਨੇ, ਤੁਹਾਡੇ ਪੈਰ ਬੜੇ ਕੋਮਲ ਨੇ, ਤੁਹਾਨੂੰ ਸੱਟ ਤਾਂ ਨਹੀਂ ਲੱਗੀ? ਹੁਣ ਇੱਥੇ ਦਾਤੂ ਜੀ ਕੀ ਬੋਲੇ ਤੇ ਬਾਕੀ ਹੋਰ ਵੀ ਕੋਈ ਇੱਥੇ ਕੀ ਬੋਲੇ? ਕਿੰਨਾ ਕਮਾਲ ਦਾ ਕਹਿੰਦੇ ਨੇ ਭੱਟ ਜਾਲਮ ਜੀ। ਜਾਲਪ ਜੀ ਨੇ ਲਿਖਿਆ ਕਿ ਜਾਲਪਾ ਪਦਾਰਥ ਇਤੜੇ, ਗੁਰ ਅਮਰਦਾਸ ਡਿਠੇ ਮਿਲੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੀ ਪਿਆਰਿਓ ਇਹ ਮਹਿਮਾ ਹੈ। ਆਪਣੀ ਬਿਰਧ ਅਵਸਥਾ ਦੇ ਵਿੱਚ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਦਰਬਾਰ ਤੇ ਸੇਵਾ ਕੀਤੀ। ਔਰ ਸ਼ੁਰੂ ਦੇ ਵਿੱਚ ਜਿਸ ਵੇਲੇ ਆਪ ਦਾ ਇਕਾਂਤ ਮਨ ਚਿੱਤ ਲੱਗਦਾ ਨਹੀਂ ਸੀ, ਤੇ ਪਿਆਰਿਓ ਉਸ ਵੇਲੇ ਇਹਨਾਂ ਦਾ ਮਨ ਜਿਹੜਾ ਸੀ ਚਾਰੇ ਪਾਸੇ ਉਡਾਰੀਆਂ ਮਾਰਦਾ ਸੀ, ਚਾਰੇ ਪਾਸੇ ਤੋਂ ਫੁਰਨੇ ਲੱਭਦਾ ਸੀ। ਪਰ ਪਿਆਰਿਓ, ਉਹ ਫੁਰਨੇ ਕਿਤੋਂ ਪ੍ਰਾਪਤ ਨਹੀਂ ਹੋਏ। ਮਾਤਾ ਦੇ ਜਾ ਕੇ ਦਰਸ਼ਨ ਮੇਲੇ ਕਰਨੇ ਔਰ ਇੱਕ ਸਾਲ ਦੇ ਵਿੱਚ 10-10, 12-12 ਚੱਕਰ ਜਿਹੜੇ ਨੇ ਉਹ ਮਾਤਾ ਦੇ ਦਰਬਾਰ ਤੇ ਸੰਘ ਦੇ ਨਾਲ ਲਗਾ ਦੇਣੇ। ਗੰਗਾ ਚਲੇ ਗਏ, ਹਰਿਦੁਆਰ ਕਰ ਗਏ, ਮਨ ਨੂੰ ਟਿਕਾਓ ਨਹੀਂ ਪ੍ਰਾਪਤ ਹੋਇਆ। ਤੇ ਪਿਆਰਿਓ, ਜਿਸ ਵੇਲੇ ਟਿਕਾਓ ਨਹੀਂ ਬਣਿਆ, ਟਿਕਣ ਵਾਲੀ ਅਵਸਥਾ ਨਾ ਬਣੇ, ਉਸ ਵੇਲੇ ਮਨ ਭਟਕਣਾ ਦੇ ਵਿੱਚ ਪੈ ਜਾਂਦਾ ਹੈ। ਇੱਕ ਸਾਧੂ ਦਾ ਸੰਗ ਹੋ ਗਿਆ। ਸਾਧੂ ਦੇ ਸੰਗ ਜਦ ਵਾਪਸ ਆ ਰਹੇ ਸੀ, ਵਿਚਾਰਾਂ ਵਟਾਂਦਰੇ ਕਰਦੇ, ਗੱਲਾਂ ਬਾਤਾਂ ਕਰਦੇ, ਤੇ ਪਿਆਰਿਓ, ਸਾਧੂ ਨੂੰ ਵੀ ਚੰਗਾ ਲੱਗਾ। ਚਲਦੇ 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 ਆਪਣੇ ਨਗਰ ਦੇ ਵਿੱਚ ਜਿਸ ਵੇਲੇ ਪਹੁੰਚੇ ਤੇ ਸਾਧੂ ਨੂੰ ਬੇਨਤੀ ਕੀਤੀ, ਇੰਨੇ ਦਿਨਾਂ ਦਾ ਆਪਣਾ ਸੰਗ ਹੈ, ਕਿਰਪਾ ਕਰੋ ਇੱਕ ਦੋ ਦਿਨ ਮੇਰੇ ਗ੍ਰਹਿ ਵਿਖੇ ਰਹਿ ਕੇ ਆਪਾਂ ਬਚਨ ਬਿਲਾਸ ਕਰਾਂਗੇ, ਸਤਿਗੁਰੂ ਦੀ ਮਹਿਮਾ ਦੇ ਗਾਇਨ ਕਰਾਂਗੇ, ਪਰਮਾਤਮਾ ਦੀ ਮਹਿਮਾ ਦੇ ਗਾਇਨ ਕਰਾਂਗੇ, ਦੇਵੀ ਦੇਵਤਿਆਂ ਨੂੰ ਧਿਆਵਾਂਗੇ, ਤੁਸੀਂ ਮੇਰੇ ਘਰ ਚੱਲੋ। ਉਸ ਸਾਧੂ ਨੂੰ ਨਾਲ ਲੈ ਕੇ ਸਤਿਗੁਰੂ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਆਪਣੇ ਗ੍ਰਹਿ ਵਿਖੇ ਚਲੇ ਗਏ। ਪਿਆਰਿਓ, ਜਿਸ ਵੇਲੇ ਉਸ ਨੂੰ ਜਲ ਪਾਨ ਕਰਾਉਣ ਵਾਸਤੇ ਹੱਥ ਸੁੱਚੇ ਕੀਤੇ, ਪ੍ਰਸ਼ਾਦਾ ਤਿਆਰ ਕੀਤਾ, ਜਿਸ ਵੇਲੇ ਲਿਆ ਕੇ ਉਹਨਾਂ ਦੇ ਅੱਗੇ ਰੱਖਿਆ ਗਿਆ ਤੇ ਪਿਆਰਿਓ, ਉਹ ਜਿਹੜਾ ਭਗਵੇਂ ਕੱਪੜਿਆਂ ਵਾਲਾ ਸਾਧੂ ਸੀ, ਸਹਿ ਸੁਭਾਅ ਅਚਨਚੇਤ ਉਹਦੇ ਮੂੰਹੋਂ ਨਿਕਲਿਆ, ਬਾਬਾ ਅਮਰਦਾਸ ਜੀ, ਤੁਹਾਡਾ ਗੁਰੂ ਕਿਹੜਾ ਹੈ? ਹੁਣ ਗੁਰੂ ਤਾਂ ਅਜੇ ਕੋਈ ਧਾਰਨ ਕੀਤਾ ਹੀ ਨਹੀਂ ਸੀ, ਮਨ ਦਾ ਟਿਕਾਓ ਖੇੜਾ ਆਉਂਦਾ ਹੀ ਨਹੀਂ ਸੀ। ਇਸ ਕਰਕੇ ਲੱਭਦੇ ਫਿਰਦੇ ਸੀ ਕਿ ਕੋਈ ਐਸਾ ਗੁਰਮੁਖ ਪਿਆਰਾ ਮਿਲ ਜਾਵੇ ਜਾਂ ਗੁਰੂ ਨੂੰ ਮਿਲਾ ਦੇਵੇ ਜਾਂ ਖੁਦ ਗੁਰੂ ਮਿਲ ਜਾਵੇ। ਕਹਿਣ ਲੱਗੇ ਕਿ ਮੈਂ ਤਾਂ ਗੁਰੂ ਅਜੇ ਧਾਰਨ ਹੀ ਨਹੀਂ ਕੀਤਾ। ਤੇ ਇਤਨਾ ਗੁੱਸੇ ਦੇ ਵਿੱਚ ਸਾਧੂ ਆ ਗਿਆ, ਥਾਲੀ ਵਗਾ ਕੇ ਸਰਕਾ ਦਿੱਤੀ। ਕਹਿਣ ਲੱਗਾ, ਤੇਰਾ ਜਨਮ ਨਿਵਰਥ ਹੈ, ਤੇਰਾ ਜੰਮਣਾ ਇਸ ਦੁਨੀਆ ਤੇ ਬਿਲਕੁਲ ਸਹੀ ਨਹੀਂ ਹੈ, ਤੂੰ ਗੁਰੂ ਨਹੀਂ ਧਾਰਨ ਕੀਤਾ, ਤੂੰ ਨਿਗੁਰਾ ਹੈ। ਮੈਂ ਨਿਗੁਰੇ ਦੇ ਹੱਥੋਂ ਅੱਜ ਭੋਜਨ ਛਕ ਕੇ ਆਪਣਾ ਸਾਰਾ ਕੁਝ ਬਰਬਾਦ ਕਰ ਲੈਣ ਲੱਗਾ ਸੀ। ਬੜੀਆਂ ਮਿੰਨਤਾਂ ਬਾਬੇ ਅਮਰਦਾਸ ਜੀ ਨੇ ਕੀਤੀਆਂ, ਪਰ ਉਹਦੇ ਤੇ ਭੋਰਾ ਭਰ ਵੀ ਅਸਰ ਨਹੀਂ ਹੋਇਆ। ਛੱਡ ਕੇ ਲੰਗਰ ਪਾਣੀ ਚਲਿਆ ਗਿਆ। ਮਨ ਦੇ ਉੱਤੇ ਚੋਟ ਵੱਜੀ, ਹਿਰਦੇ ਦੇ ਉੱਤੇ ਚੋਟ ਵੱਜੀ। ਘਰ ਗਿਆ, ਨਿਰਾਸ਼ਤਾ ਦੇ ਵਿੱਚ ਵੇਖ ਕੇ ਕਹਿਣ ਲੱਗੇ, ਗੱਲ ਕੀ ਹੈ? ਇੰਨੇ ਨੂੰ ਰਾਤ ਸਾਰੀ ਉਹ ਸਲਵੱਟੇ ਲੈਂਦੇ ਸੁੱਤੇ, ਨੀਂਦ ਨਹੀਂ ਆ ਰਹੀ। ਅੰਮ੍ਰਿਤ ਵੇਲੇ ਸਵੇਰੇ ਉੱਠੇ, ਇਸ਼ਨਾਨ ਪਾਣ ਕੀਤਾ, ਕੀ ਵੇਖਦੇ ਨੇ ਕਿ ਉਹਨਾਂ ਦੇ ਭਰਾਤਾ ਦੀ ਨੂੰਹ ਦੁੱਧ ਰਿੜਕਦੀ ਹੈ ਤੇ ਨਾਲ ਗੁਰਬਾਣੀ ਦਾ ਗਾਇਨ ਕਰ ਰਹੀ ਹੈ। ਉਹਦੇ ਵਿੱਚੋਂ ਬੜੀਆਂ ਮਿੱਠੀ ਮਿੱਠੀ ਆਵਾਜ਼ ਆ ਰਹੀ ਹੈ। ਉਸ ਆਵਾਜ਼ ਦੇ ਵਿੱਚ ਰਸ ਹੈ, ਉਸ ਆਵਾਜ਼ ਦੇ ਵਿੱਚ ਆਨੰਦ ਹੈ, ਉਸ ਆਵਾਜ਼ ਦੇ ਵਿੱਚ ਖੇੜਾ ਹੈ। ਸੋ ਉੱਠ ਕੇ ਜਦੋਂ ਦੁੱਧ ਰਿੜਕ ਲੈਂਦੀ ਪਿਆਰਿਓ, ਜਾ ਕੇ ਪੁੱਛਦੀ ਹੈ, ਕਹਿਣ ਲੱਗੇ ਕਿ ਇਹ ਕਿਹਦੀ ਬਾਣੀ ਹੈ?
ਕਹਿਣ ਲੱਗੇ, ਮੈਂ ਉਹਨਾਂ ਦੇ ਕੋਲ ਹੀ ਆਪ ਜੀ ਨੂੰ ਲੈ ਜਾਵਾਂਗੀ। ਸੋ ਪਿਆਰਿਓ, ਸਤਿਗੁਰਾਂ ਦੇ ਕੋਲ ਜਿਸ ਵੇਲੇ ਗੁਰੂ ਅਮਰਦਾਸ ਜੀ ਪੁੱਜੇ, ਦਰਸ਼ਨ ਕੀਤੇ, ਉਹਨਾਂ ਦਾ ਮਨ ਜਿਹੜਾ ਸੀ ਉਹਨੂੰ ਕੁਝ ਸ਼ਾਂਤੀ ਆਉਣੀ ਸ਼ੁਰੂ ਹੋਈ। ਉੱਥੇ ਦੇ ਹੋ ਕੇ ਰਹਿ ਗਏ, ਕਿਉਂਕਿ ਰਿਸ਼ਤਾ ਕੁੜਮਾਚਾਰੀ ਵਾਲਾ ਸੀ। ਰਿਸ਼ਤੇ ਦੇ ਵਿੱਚ ਉਹ ਲੜਕੀ ਜਿਹੜੀ ਆ, ਉਹ ਉਹਨਾਂ ਦੇ ਭਰਾਤਾ ਦੇ ਘਰ ਸੀ। ਸੋ ਇਸ ਗੱਲ ਨੂੰ ਨਾ ਵਿਚਾਰਦਿਆਂ, ਵੱਡੀ ਉਮਰ ਨੂੰ ਨਾ ਵਿਚਾਰਦਿਆਂ ਸੇਵਾ ਆਰੰਭ ਕਰ ਦਿੱਤੀ। ਜਲ ਲਿਆ ਕੇ ਬਿਆਸਾ ਦਰਿਆ ਤੋਂ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਇਸ਼ਨਾਨ ਪ੍ਰਾਨ ਕਰਵਾਉਣਾ ਸੱਚੇ ਪਾਤਸ਼ਾਹ ਦਾ ਰੋਜ਼ਾਨਾ ਦਾ ਨਿਤਨੇਮ ਬਣ ਗਿਆ। ਲੰਗਰਾਂ ਦੇ ਵਿੱਚ ਸੇਵਾ ਕਰਨੀ, ਬੈਠ ਕੇ ਜਿਤਨਾ ਕਹਿਣਾ ਸਿਮਰਨ ਕੀਤਾ। 10-12 ਸਾਲ ਪਿਆਰਿਓ ਇਸੇ ਤਰ੍ਹਾਂ ਲੰਘ ਗਏ ਸੇਵਾ ਕਰਦਿਆਂ। ਰਿਸ਼ਤੇਦਾਰੀ ਨੇ, ਸ਼ਰੀਕੇ ਨੇ ਮਿਹਣੇ ਵੀ ਮਾਰੇ ਕਿ ਕੁੜਮਾਂ ਦੇ ਘਰ ਸੇਵਾ ਕਰਦਾ ਹੈ। ਇੱਕ ਦਿਨ ਐਸਾ ਆਇਆ, ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਸੀ। ਬਾਰਿਸ਼ ਦੇ ਵਿੱਚ ਜਦੋਂ ਆਪਣੇ ਮੋਢੇ ਦੇ ਉੱਤੇ ਗਾਗਰ ਰੱਖ ਕੇ ਵਾਪਸ ਆ ਰਹੇ, ਔਰ ਬੱਦਲਾਂ ਦੇ ਕਰਕੇ ਰਾਤ ਕਾਲੀ ਬੋਹਲੀ ਹੋਈ ਪਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮੋਢੇ ਤੇ ਗਾਗਰ ਰੱਖ ਕੇ ਵਾਪਸ ਆਉਂਦਿਆਂ ਜਲਾਹਿਆਂ ਦੀ ਨਗਰੀ ਦੇ ਵਿੱਚੋਂ ਜਿਸ ਵੇਲੇ ਲੰਘੇ ਤੇ ਪਿਆਰਿਓ, ਠੇਡਾ ਲੱਗਾ, ਡਿੱਗ ਪਏ। ਬਜ਼ੁਰਗ ਅਵਸਥਾ ਹੈ, ਪਰ ਗਾਗਰ ਨੂੰ ਡਿੱਗਣ ਨਹੀਂ ਦਿੱਤਾ। ਉਸੇ ਵੇਲੇ ਉਹਨੂੰ ਮੋਢੇ ਤੇ ਰੱਖ ਲਿਆ। ਇੰਨੇ ਨੂੰ ਖੜਕਾ ਹੋਇਆ, ਜੁਲਾਹੀ ਜੁਲਾਹੇ ਉੱਠ ਬੈਠੇ। ਜੁਲਾਹੀ ਵੇਖ ਕੇ ਕਹਿਣ ਲੱਗੀ, ਦੇਖੋ ਕੌਣ ਹੈ? ਤੇ ਕਹਿਣ ਲੱਗਾ ਕਿ ਅਮਰਦਾਸ ਹੋਣਾ ਹੈ। ਕਹਿੰਦੀ, ਇਹ ਨਿਥਾਵਾਂ ਹੈ, ਇਹਦਾ ਥਾਂ ਕੋਈ ਨਹੀਂ, ਕੁੜਮਾਂ ਦੇ ਆਣ ਕੇ ਪਾਣੀ ਢੋ ਢੋ ਕੇ ਇਸ਼ਨਾਨ ਕਰਾਉਂਦਾ ਪਿਆ ਹੈ। ਛੋਟੀ ਉਮਰ ਦਾ ਕੁੜਮ ਹੈ, ਆਪ ਵੱਡੀ ਉਮਰ ਦੇ ਨੇ, ਵੇਖੋ ਕੀ ਖੇਖਣ ਕਰਦੇ ਨੇ। ਸੋ ਗੁਰੂ ਸਵਾਰਿਓ, ਸਹਿਜ ਸੁਭਾਅ ਗੁਰੂ ਅਮਰਦਾਸ ਜੀ ਦੇ ਮੂੰਹੋਂ ਨਿਕਲਿਆ, ਕਮਲੀਏ, ਮੈਂ ਨਿਥਾਵਾਂ ਨਹੀਂ, ਮੈਂ ਥਾਂ ਵਾਲਾ ਹਾਂ। ਮੇਰਾ ਇਸ ਘਰ ਦੇ ਵਿੱਚ ਹੁਣ ਅਟੱਲ ਵਿਸ਼ਵਾਸ ਹੋ ਗਿਆ ਹੈ, ਮੇਰੀਆਂ ਚਿੰਤਾਵਾਂ ਦੂਰ ਹੋ ਗਈਆਂ ਨੇ। ਗਾਗਰ ਮੋਢੇ ਤੇ ਰੱਖ ਕੇ ਵਾਪਸ ਪਿਆਰਿਓ ਜਿਸ ਵੇਲੇ ਆਪਣੇ ਟਿਕਾਣੇ ਤੇ ਪਹੁੰਚ ਕੇ ਜਲ ਪਾਨ ਕਰਾਇਆ, ਇਸ਼ਨਾਨ ਕਰਾਇਆ, ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਤੇ ਪਿਆਰਿਓ ਜਿਸ ਵੇਲੇ ਦਰਬਾਰ ਲੱਗਾ, ਉਹ ਬੀਬੀ ਝੱਲੀ ਹੋ ਗਈ, ਕਿਉਂਕਿ ਗੁਰੂ ਅਮਰਦਾਸ ਜੀ ਦੇ ਬਚਨ ਸਨ, ਝੱਲੀਏ, ਮੈਂ ਤਾਂ ਥਾਂ ਵਾਲਾ ਹਾਂ, ਮੈਂ ਨਿਥਾਵਾਂ ਨਹੀਂ ਹਾਂ। ਸੋ ਜੁਲਾਹਾ ਲੈ ਕੇ ਗੁਰੂ ਦਰ ਤੇ ਪਹੁੰਚਿਆ। ਜਿਸ ਵੇਲੇ ਗੁਰੂ ਦਰ ਤੇ ਜੁਲਾਹਾ ਜੁਲਾਹੀ ਨੂੰ ਲੈ ਕੇ ਪਹੁੰਚਿਆ, ਝੱਲ ਖਿਲਾਰ ਰਹੀ ਸੀ। ਸੋ ਗੁਰੂ ਸਾਹਿਬ ਦੇ ਮੱਥਾ ਟੇਕਿਆ, ਬੇਨਤੀ ਕੀਤੀ, ਸਤਿਗੁਰੂ ਸੱਚੇ ਪਾਤਸ਼ਾਹ ਜੀ, ਆਪ ਬਖਸ਼ਿੰਦ ਹੋ, ਬਖਸ਼ ਲਵੋ। ਇਹਨਾਂ ਨੇ ਗੁਰੂ ਅਮਰਦਾਸ ਜੀ ਨੂੰ ਮਾੜੇ ਸ਼ਬਦ ਕਹੇ ਨੇ, ਮਾੜੇ ਸ਼ਬਦਾਂ ਦੇ ਕਹਿਣ ਕਰਕੇ ਇਹਨਾਂ ਨੂੰ ਝੱਲ ਹੋ ਗਿਆ ਹੈ। ਸਾਰੀ ਕਹਾਣੀ ਗੁਰੂ ਅੰਗਦ ਦੇਵ ਜੀ ਨੇ ਸੁਣੀ ਔਰ ਕਹਿਣ ਲੱਗੇ, ਇਸ ਦਾ ਇਲਾਜ ਗੁਰੂ ਅਮਰਦਾਸ ਜੀ ਕਰ ਸਕਦੇ ਨੇ, ਮੇਰੇ ਕੋਲ ਇਹਦਾ ਹੱਲ ਕੋਈ ਨਹੀਂ, ਆਪ ਜੀ ਨੂੰ ਉਹਨਾਂ ਦੇ ਕੋਲ ਜਾਣਾ ਪਵੇਗਾ। ਸੋ ਜਿਸ ਵੇਲੇ ਜਾ ਕੇ ਬੇਨਤੀ ਕੀਤੀ, ਨੱਕ ਗੋਡਾ ਰਗੜਿਆ, ਸਤਿਗੁਰੂ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਆਪਣੇ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਔਰ ਹੁਕਮ ਦੇ ਨਾਲ, ਗੁਰੂ ਅੰਗਦ ਦੇਵ ਜੀ ਦੇ ਨਾਲ ਉਹਨਾਂ ਨੇ ਉਸ ਬੀਬੀ ਨੂੰ ਠੀਕ ਕੀਤਾ ਔਰ ਉਹਦਾ ਝੱਲ ਦੂਰ ਹੋਇਆ, ਉਸ ਦਾ ਝੱਲ ਖਤਮ ਹੋ ਗਿਆ। ਪਿਆਰਿਓ, ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਕਰਦਿਆਂ ਹੋਇਆਂ ਆਪ ਜੀ ਨੇ ਬੜੀ ਬੇਅੰਤ ਸੇਵਾ ਕੀਤੀ ਔਰ ਅਖੀਰ ਤੇ ਆਪ ਜੀ ਨੂੰ ਜਦੋਂ ਗੁਰਤਾ ਗੱਦੀ ਪ੍ਰਾਪਤ ਹੋਈ ਤੇ ਪਿਆਰਿਓ, ਆਪ ਜੀ ਨੇ ਇਹ ਸਰਵਣ ਕਰ ਲਿਆ ਹੈ ਕਿ ਦਾਤੂ ਤੇ ਦਾਸੂ ਦੇ ਵਿੱਚ ਕਿਤਨਾ ਕ੍ਰੋਧ ਸੀ। ਦਾਤੂ ਨੇ ਲੱਤ ਮਾਰੀ, ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਨੇ ਕਿਸ ਤਰੀਕੇ ਦੇ ਨਾਲ ਆਪ ਜੀ ਨੇ ਉਹਨਾਂ ਦਾ ਬੜਾ ਪਿਆਰ ਸਤਿਕਾਰ ਦੇ ਨਾਲ ਕੋਮਲ ਪੈਰ ਦਬਾਇਆ ਤੇ ਬੜੀ ਕਿਰਪਾ ਤੇ ਮਿਹਰਾਂ ਦੇ ਵਿੱਚ ਆ ਗਏ। ਸਾਰੇ ਹੈਰਾਨ ਪਰੇਸ਼ਾਨ ਹੋ ਗਏ। ਜਿਸ ਵੇਲੇ ਭਾਈ ਰਾਮਾ ਜੀ ਤੇ ਗੁਰੂ ਰਾਮਦਾਸ ਜੀ ਜੇਠਾ ਜੀ ਸੇਵਾ ਕਰਦੇ ਨੇ, ਸੇਵਾ ਕਰਦਿਆਂ ਕਰਦਿਆਂ ਇੱਕ ਦਿਨ ਗੁਰੂ ਅਮਰਦਾਸ ਜੀ ਦਾ ਹੁਕਮ ਹੋਇਆ ਕਿ ਆਪੋ ਆਪਣੇ ਥੜੇ ਬਣਾਵੋ, ਬੈਠਣ ਵਾਸਤੇ ਥੜੇ ਚਾਹੀਦੇ ਨੇ। ਸੋ ਗੁਰੂ ਸਵਾਰਿਓ, ਜਿਸ ਵੇਲੇ ਥੜਿਆਂ ਦੀ ਬਣਾਉਣ ਦੀ ਕਿਰਿਆ ਸ਼ੁਰੂ ਹੋਈ, ਸ਼ਾਮਾਂ ਨੂੰ ਗੁਰੂ ਅਮਰਦਾਸ ਜੀ ਵੇਖਣ ਆਏ। ਵੇਖ ਕੇ ਕਹਿਣ ਲੱਗੇ, ਇੱਥੋਂ ਵਿੰਗਾ ਹੈ, ਇੱਥੋਂ ਟੇਢਾ ਹੈ, ਢਾਹ ਕੇ ਸਵੇਰੇ ਨਵੇਂ ਬਣਾਓ। ਦੂਜੇ ਦਿਨ ਫਿਰ ਤਿਆਰ ਕੀਤੇ, ਸ਼ਾਮਾਂ ਨੂੰ ਵੇਖੇ ਗਏ ਔਰ ਗੁਰੂ ਸਾਹਿਬ ਨੇ ਫਿਰ ਕਿਹਾ, ਨਹੀਂ, ਇਹਨਾਂ ਨੂੰ ਢਾਹ ਕੇ ਨਵੇਂ ਤਿਆਰ ਕਰੋ। ਤੀਜੇ ਦਿਨ ਵੀ ਇਹੋ ਹੀ ਤਰੀਕਾ ਕਿ ਇਹ ਥੜੇ ਸਹੀ ਨਹੀਂ ਹੈ। ਸੋ ਜਿਹੜਾ ਜਵਾਈ ਸੀ ਭਾਈ ਰਾਮਾ, ਉਸ ਨੇ ਕਿਹਾ, ਤੁਸੀਂ ਬਜ਼ੁਰਗ ਹੋ ਗਏ ਹੋ, ਹੁਣ ਤੁਹਾਨੂੰ ਸਮਝ ਨਹੀਂ ਲੱਗਦੀ, ਇਸ ਕਰਕੇ ਤੁਸੀਂ ਹੁਣ ਇਹ ਹਿਸਾਬ ਕਿਤਾਬ ਨਹੀਂ ਜੇ ਲਾ ਸਕਦੇ, ਇਸ ਵੇਲੇ ਤੇ ਮੈਂ ਇਸ ਤੋਂ ਅੱਗੇ ਥੜੇ ਨਹੀਂ ਬਣਾ ਸਕਦਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ, ਮਿਹਰਾਂ ਦੇ ਖਜ਼ਾਨੇ, ਚਰਨਾਂ ਦੇ ਭੰਵਰੇ ਉਸੇ ਤਰ੍ਹਾਂ ਹੀ ਪਿਆਰਿਓ ਲੱਗੇ ਰਹੇ। ਔਰ ਚੌਥਾ ਥੜਾ, ਪੰਜਵਾਂ ਥੜਾ, ਛੇਵਾਂ ਥੜਾ, ਸੱਤਵਾਂ ਥੜਾ, ਅੱਠਵਾਂ, ਨੌਵਾਂ, 10ਵਾਂ, ਇਸ ਤਰ੍ਹਾਂ ਕਰਕੇ ਆਪ ਥੜੇ ਬਣਾਈ ਗਏ, ਸਤਿਗੁਰੂ ਜੀ ਢੁਆਈ ਗਏ। ਅਖੀਰ ਤੇ ਪ੍ਰਸੰਨ ਹੋ ਕੇ ਜੱਫੀ ਦੇ ਵਿੱਚ ਲੈ ਲਿਆ। ਕਹਿਣ ਲੱਗੇ, ਇਹ ਇੱਕ ਗੁੱਝੀ ਰਮਜ਼ ਸੀ ਪਿਆਰਿਓ, ਇਸ ਗੁੱਝੀ ਰਮਜ਼ ਨੂੰ ਖੋਲ੍ਹੀਏ, ਇਸ ਗੁੱਝੀ ਰਮਜ਼ ਨੂੰ ਸਮਝੀਏ ਕਿ ਚੌਥੇ ਪਾਤਸ਼ਾਹ, ਸੋਢੀ ਪਾਤਸ਼ਾਹ ਤੋਂ ਲੈ ਕੇ 10ਵੇਂ ਪਾਤਸ਼ਾਹ ਤੱਕ ਜਿਹੜੀ ਗੁਰਤਾ ਗੱਦੀ ਸੀ, ਉਹ ਇੱਕ ਹੀ ਘਰ ਦੇ ਵਿੱਚ ਰਹੀ। ਅਸਲੀ ਇਹ ਰਮਜ਼ ਵਾਲੀ ਗੱਲ ਸੀ। ਇਹ ਥੜ੍ਹੇ ਬਣਾਉਣ ਦਾ ਮਕਸਦ ਵੀ ਇਹੀ ਸੀ। ਸੋ ਸਤਿਗੁਰੂ ਨੇ ਅਪਾਰ ਕਿਰਪਾ ਕੀਤੀ। ਔਰ ਦੂਸਰਾ ਇਹਦੇ ਵਿੱਚ ਬੀਬੀ ਭਾਨੀ ਜੀ ਦਾ ਬੜਾ ਰੋਲ ਰਿਹਾ ਹੈ। ਬਜ਼ੁਰਗ ਅਵਸਥਾ ਹੈ, ਜਿਸ ਵੇਲੇ ਇਸ਼ਨਾਨ ਪਾਣ ਕਰਾਉਂਦੀ ਹੈ ਗੁਰੂ ਸਾਹਿਬਾਂ ਨੂੰ, ਚੌਂਕੀ ਦਾ ਪਾਵਾ ਟੁੱਟ ਜਾਂਦਾ ਹੈ, ਕਿੱਲ ਤਿੱਖਾ ਠਾਂ ਨਿਕਲਿਆ ਆਇਆ ਹੈ। ਮਨ ਦੇ ਵਿੱਚ ਵਿਚਾਰ ਆਇਆ ਕਿ ਇਹ ਟੇਢੀ ਹੋ ਕੇ ਪੀੜ੍ਹੀ ਕਿਤੇ ਗੁਰੂ ਸਾਹਿਬ ਚੌਂਕੀ ਤੋਂ ਡਿੱਗ ਨਾ ਜਾਣ। ਥੱਲੇ ਪੈਰ ਕਰ ਲਿਆ, ਪੈਰ ਦੇ ਵਿੱਚ ਕਿੱਲ ਚੁਭਿਆ, ਖੂਨ ਵਗਣਾ ਸ਼ੁਰੂ ਹੋਇਆ। ਔਰ ਗੁਰੂ ਸਵਾਰਿਓ, ਉਹ ਖੂਨ ਵਹਿੰਦਾ ਜਿਸ ਵੇਲੇ ਸਿਰ ਦੇ ਵਿੱਚੋਂ ਜਲ ਪਾਇਆ ਗਿਆ, ਦਹੀਂ ਖੱਟਾ ਕੱਢਿਆ, ਵੇਖਿਆ ਕਿ ਪਾਣੀ ਲਾਲ ਹੋਇਆ। ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਵੇਖ ਕੇ ਕਹਿਣ ਲੱਗੇ, "ਪੁੱਤਰ, ਇਹ ਕੀ?" ਕਹਿਣ ਲੱਗੀ, "ਬਾਪੂ, ਕੋਈ ਗੱਲ ਨਹੀਂ।" ਹੈਰਾਨ ਪਰੇਸ਼ਾਨ ਹੋ ਕੇ ਜਿਸ ਵੇਲੇ ਵੇਖਿਆ, ਤਰੁੱਠ ਗਏ, ਮਿਹਰਾਂ ਦੇ ਘਰ ਵਿੱਚ ਆ ਗਏ। ਤੇ ਪਿਆਰਿਓ, ਉਸ ਵੇਲੇ ਕਿਹਾ, "ਪੁੱਤਰੀ, ਕੀ ਮੰਗਣੀ ਹੈ, ਮੰਗ।" ਤੇ ਇਹ ਦੂਸਰਾ ਬਚਨ ਇਹ ਸੀ ਕਿ ਪਿਆਰਿਓ, ਕਿ ਇਹ ਸਾਡੀ ਗੁਰਤਾ ਗੱਦੀ ਸਾਡੇ ਗ੍ਰਹਿ ਵਿਖੇ ਰਵੇ। ਸੋ ਇਹ ਚੀਜ਼ਾਂ ਜਿਹੜੀਆਂ ਨੇ, ਇਹ ਸਤਿਗੁਰੂ ਦੀ ਕਿਰਪਾ ਦੇ ਨਾਲ ਮਿਲਦੀਆਂ ਨੇ, ਸੇਵਾ ਭਾਵਨਾ ਨਾਲ ਪ੍ਰਾਪਤ ਹੁੰਦੀਆਂ ਨੇ, ਸੇਵਾ ਤੋਂ ਬਗੈਰ ਕੋਈ ਹੱਲ ਨਹੀਂ। ਸੋ ਕਹਿਣ ਦਾ ਭਾਵ ਕਿ ਆਪ ਜੀ ਦੇ ਨਾਲ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੇ ਜੀਵਨ ਦੀਆਂ ਕੁਛ ਕੁ ਵੰਨਗੀਆਂ ਤੁਹਾਡੇ ਹਾਜ਼ਰ ਕੀਤੀਆਂ ਨੇ। ਆਸ ਹੈ ਆਪ ਨਿਮਾਣਿਆਂ ਨੂੰ ਮਾਣ ਬਖਸ਼ੋਗੇ। ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣੇਗੋ। ਇਸੇ ਤਰ੍ਹਾਂ ਹੀ ਤੁਹਾਡੇ ਨਾਲ ਹਰ ਵੇਲੇ ਅਸੀਂ ਇਤਿਹਾਸ ਭੇਟ ਵਾਰਤਾ ਸਾਂਝੀਆਂ ਕਰਦੇ ਰਹੀਏ। ਆਪ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਦੇ ਰਹੋ। ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।